ਫਿਰ ਪੰਚਮ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਵਿੱਖ ਵਿੱਚ ਗੁਰੂ ਨਾਨਕ ਘਰ ਦੀ ਰਹਿਮਤ ਸਦਕਾ ਭਾਈ ਬਿਧੀ ਚੰਦ ਜੀ ਨਾਨਕ ਨਿਰਮਲ ਪੰਥ ਦਾ ਪਰਚਮ ਬੁਲੰਦ ਕਰਨਗੇ। ਸ਼੍ਰੀ ਰਾਮਸਰ ਸਾਹਿਬ ਦੇ ਪਵਿੱਤਰ ਸਥਾਨ ਤੇ ਸੋਲਾਂ ਸੌ ਚਾਰ ਈਸਵੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਆਦਿ ਬੀੜ ਦਾ ਸੰਕਲਨ ਤੇ ਸੰਪਾਦਨ ਕਰਕੇ ਸੰਪੂਰਨ ਕੀਤਾ। ਗੁਰੂ ਘਰ ਦੇ ਅਨੰਨ ਸੇਵਕ ਬਾਬਾ ਬੁੱਢਾ ਜੀ ਨੂੰ ਸ੍ਰੀ ਆਦਿ ਗ੍ਰੰਥ ਦੇ ਪਹਿਲੇ ਗ੍ਰੰਥੀ ਵਜੋਂ ਸੇਵਾ ਨਿਭਾਉਣ ਦਾ ਸੁਭਾਗ ਪ੍ਰਾਪਤ ਹੋਇਆ।
ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ। ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਤਾ ਕੇ ਕਾਰਜ।
ਹਜ਼ੂਰ, ਪ੍ਰਕਾਸ਼ ਕਰ ਦਿੱਤਾ ਹਰਮੰਦਰ 'ਚ। ਹਰ ਮਜ਼ਹਬ ਦੇ ਲੋਕ ਉੱਥੇ ਮੱਥਾ ਟੇਕਣ ਜਾ ਰਹੇ ਨੇ। ਤੁਸੀਂ ਨਹੀਂ ਗਏ? ਭਾਈ, ਤੁਸੀਂ ਤਾਂ ਉਹਨਾਂ ਦੇ ਭਰਾ ਹੋ।
ਹੂੰ ਹੁਣ ਮੁਗਲਾਂ ਨੂੰ ਨੀਂਦ ਤੋਂ ਜਗਾਉਣਾ ਪਏਗਾ।
ਆਲਮਪਨਾਹ, ਉੱਠੇ ਹੋਏ ਸਿਰ ਜੇ ਅੱਜ ਹੀ ਕਲਮ ਨਾ ਕੀਤੇ ਗਏ ਤਾਂ ਬਗਾਵਤ ਕੱਲ੍ਹ ਨੂੰ ਦੁਬਾਰਾ ਵੀ ਹੋ ਸਕਦੀ ਹੈ। ਖੁਸਰੋ ਦੀ ਬਗਾਵਤ 'ਚ ਅਰਜਨ ਦੇਵ ਦਾ ਹੀ ਹੱਥ ਸੀ। ਸਾਨੂੰ ਜਲਦ ਤੋਂ ਜਲਦ ਉਹਨਾਂ ਦੇ ਖਿਲਾਫ ਕੋਈ ਸਖਤ ਕਦਮ ਚੁੱਕਣੇ ਪੈਣਗੇ। ਹੈ ਆਸ਼ੀਰਵਾਦ ਤੇ ਬਦਦੁਆਵਾਂ ਦੇ ਨਾਲ ਤਖਤ ਨਹੀਂ ਹਿੱਲਿਆ ਕਰਦੇ। ਜੰਗ ਜਿੱਤਣ ਦੇ ਲਈ ਜੰਗਜੂ ਤਾਕਤ ਦੀ ਜ਼ਰੂਰਤ ਹੁੰਦੀ ਹੈ, ਜੰਗਜੂ ਤਾਕਤ ਦੀ। ਇਹ ਪੀਰਾਂ ਫਕੀਰਾਂ ਦੀ ਖੇਡ ਨਹੀਂ ਹੈ।
ਹਜ਼ੂਰੇ ਆਲਾ, ਚੰਦੂ ਸ਼ਾਹ ਤੇ ਪ੍ਰਿਥੀ ਚੰਦ ਆਏ ਨੇ।
ਜਹਾਂਗੀਰ ਨੇ ਤਖਤ ਤੇ ਆਪਣੀ ਪਕੜ ਮਜ਼ਬੂਤ ਕਰ ਲਈ ਹੈ। ਸਿਆਸੀ ਮਾਹੌਲ ਹੁਣ ਬਦਲਣ ਵਾਲਾ ਹੈ।
ਹਜ਼ੂਰ, ਜੇ ਖੁਸਰੋ ਦੀ ਬਗਾਵਤ ਵਿੱਚ ਅਸੀਂ ਖੁਸਰੋ ਦੇ ਕਿਸੇ ਵੀ ਸਾਥੀ ਨੂੰ ਨਹੀਂ ਬਖਸ਼ਿਆ ਤਾਂ ਇਹਨਾਂ ਨੂੰ ਕਿਉਂ ਬਖਸ਼ੀਏ? ਹਜ਼ੂਰ, ਹੋਰ ਤਾਂ ਹੋਰ, ਇਹਨਾਂ ਨੇ ਆਪਣਾ ਵੱਖਰਾ ਦਰਬਾਰ ਵੀ ਸਜਾ ਲਿਆ ਹੈ, ਜਿੱਥੇ ਸਾਰੇ ਧਰਮਾਂ ਦੇ ਲੋਕ ਮੱਥਾ ਟੇਕ ਰਹੇ ਨੇ, ਮੱਥਾ।
ਹਾਂ, ਸਮਝਦਾ ਮੈਂ। ਕਈ ਅਰਸੇ ਤੋਂ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਇਹ ਆਪਣੇ ਧਰਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ।
ਹਜ਼ੂਰ, ਮੈਨੂੰ ਤਾਂ ਲੱਗਦਾ ਇਹ ਧਰਮ ਦੀ ਆੜ 'ਚ ਆਪਣੀ ਤਾਕਤ ਵਧਾ ਰਹੇ ਨੇ। ਵੇਖਣਾ ਹਜ਼ੂਰ, ਕਿਤੇ ਕੱਲ੍ਹ ਨੂੰ।
ਬਸ
ਹੁਣ ਸੁਣਿਆ ਹੈ ਕਿ ਖੁਸਰੋ ਨੂੰ ਅੰਨ੍ਹਾ ਕਰ ਦਿੱਤਾ ਗਿਆ ਹੈ ਤੇ ਉਹ ਆਗਰੇ ਦੇ ਕਿਸੇ ਕੈਦਖਾਨੇ 'ਚ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਹੈ।
ਜੇ ਜਹਾਂਗੀਰ ਆਪਣੇ ਪੁੱਤਰ ਖੁਸਰੋ ਨਾਲ ਇਹ ਸਲੂਕ ਕਰ ਸਕਦਾ ਹੈ, ਤੇ ਸਾਡੇ ਨਾਲ ਤਾਂ ਕੁਝ ਵੀ ਕਰ ਸਕਦਾ ਹੈ।
ਇਸ ਦੁਕਾਨੇ ਬਾਤਿਲ ਨੂੰ ਖਤਮ ਕਰਨ ਦਾ ਵਕਤ ਆ ਗਿਆ ਹੈ, ਵਕਤ।
ਆਲਮਪਨਾਹ ਬਾਦਸ਼ਾਹ ਹਿੰਦ ਜਹਾਂਗੀਰ ਨੇ ਅਰਜਨ ਦੇਵ ਨੂੰ ਲਾਹੌਰ ਕਿਲੇ ਪੇਸ਼ ਹੋਣ ਦਾ ਹੁਕਮ ਦਿੱਤਾ ਹੈ।
ਬਾਦਸ਼ਾਹ ਦਾ ਹੁਕਮ ਹੈ, ਜਾਣਾ ਤਾਂ ਪਵੇਗਾ ਹੀ।
ਮੁਗਲ ਬਾਦਸ਼ਾਹ ਦਾ ਹੁਕਮ ਆਉਂਦਿਆਂ ਹੀ ਗੁਰੂ ਜੀ ਨੂੰ ਅੰਦੇਸ਼ਾ ਹੋ ਗਿਆ ਸੀ ਕਿ ਲਾਹੌਰ ਜਾ ਕੇ ਵਾਪਸੀ ਦੀ ਉਮੀਦ ਨਹੀਂ ਹੈ। ਆਉਣ ਵਾਲੇ ਵਕਤ ਨੂੰ ਮਹਿਸੂਸ ਕਰਦਿਆਂ ਗੁਰੂ ਅਰਜਨ ਦੇਵ ਜੀ ਨੇ ਧਰਮ ਅਤੇ ਮਜਲੂਮਾਂ ਦੀ ਰਾਖੀ ਲਈ ਹਰਗੋਬਿੰਦ ਸਾਹਿਬ ਨੂੰ ਸ਼ਸਤਰਧਾਰੀ ਹੋਣ ਦਾ ਬਚਨ ਕਰਦਿਆਂ ਤਲਵਾਰ ਦਿੱਤੀ। ਗੁਰੂ ਅਰਜਨ ਦੇਵ ਜੀ ਦੇ ਨਾਲ ਕੁਝ ਸਿੱਖ ਸ਼ਰਧਾਲੂ ਵੀ ਲਾਹੌਰ ਲਈ ਰਵਾਨਾ ਹੋ ਗਏ।
ਹੈਂ, ਆਹ ਤਾਂ ਉਹੀ ਸੰਤ ਆ ਜਿਨ੍ਹਾਂ ਨੇ ਲਾਹੌਰ ਨੂੰ ਹੈਜਾ ਮੁਕਤ ਕੀਤਾ ਸੀ। ਭਾਈਜਾਨ, ਇਹ ਤਾਂ ਬਿਮਾਰ ਲੋਕਾਂ ਨੂੰ ਰੋਟੀ ਵੀ ਖਵਾਉਂਦੇ ਸੀ। ਓਏ, ਇਹਨਾਂ ਦੀ ਵਜ੍ਹਾ ਕਰਕੇ ਮੈਂ ਅੱਜ ਜੀਂਦਾ ਹਾਂ। ਪਰ ਇਹਨਾਂ ਨੂੰ ਫੜ ਕੇ ਕਿਉਂ ਲਿਜਾ ਰਹੇ ਆ? ਠਹਿਰੋ, ਤੁਸੀਂ ਇੱਥੇ ਹੀ ਰੁਕੋ। ਖਾਨ ਮੁਰਤਜ਼ਾ ਇੱਥੇ ਆਂਦੇ ਹੀ ਹੋਣਗੇ।
ਭਾਈਜਾਨ, ਮੁਸਾਫਰਾਂ ਦੇ ਲਈ ਕੁਝ ਦਾਣੇ ਪਾਣੀ ਦਾ ਬੰਦੋਬਸਤ ਹੋ ਸਕਦਾ ਹੈ?
ਮੇਰਾ ਕੰਮ ਆ ਤੁਹਾਡੇ ਤੇ ਨਜ਼ਰ ਰੱਖਣਾ, ਖਾਤਰਦਾਰੀ ਕਰਨਾ ਨਹੀਂ।
ਉਹ ਭਾਈ, ਇਹਨਾਂ ਤੋਂ ਕੋਈ ਉਮੀਦ ਨਾ ਰੱਖੋ। ਮੈਨੂੰ ਤਾਂ ਕੋਈ ਹੋਰ ਹੀ ਗੱਲ ਲੱਗਦੀ ਹੈ।
ਖੁਸ਼ਾਮਦੀਦ, ਖੁਸ਼ਾਮਦੀਦ। ਅ ਤੁਹਾਨੂੰ ਇੱਥੇ ਜਾਨਵਰਾਂ ਦੇ ਕੋਲ ਕਿਹਨੇ ਬਿਠਾਇਆ ਹੈ?
ਅਸੀਂ ਜਾਣਦੇ ਹਾਂ ਕਿ ਅਜਿਹਾ ਸਲੂਕ ਕਿਹਦੇ ਕਹਿਣ ਤੇ ਹੋ ਰਿਹਾ। ਬਸ ਇਹ ਜਾਣਨਾ ਚਾਹੁੰਦੇ ਹਾਂ ਕਿ ਕਿਉਂ ਹੋ ਰਿਹਾ।
ਵੇਖੋ, ਗੱਲ ਇੱਕਦਮ ਸਿੱਧੀ ਹੈ। ਖੁਸਰੋ ਨੂੰ ਤੇ ਤੁਸੀਂ ਜਾਣਦੇ ਹੀ ਹੋ। ਬਾਦਸ਼ਾਹ ਦੇ ਖਿਲਾਫ ਸ਼ਮਸ਼ੀਰ ਉਠਾਈ ਸੀ ਉਹਨੇ। ਸ਼ਮਸ਼ੀਰ ਤਾਂ ਖਾਮੋਸ਼ ਹੋ ਗਈ, ਪਰ ਹੁਣ ਅਜੇ ਹੋਰ ਵੀ ਕੰਮ ਕਰਨੇ ਬਾਕੀ ਨੇ।
ਆਸ਼ੀਰਵਾਦ ਦੇਣਾ ਕੋਈ ਗੁਨਾਹ ਤਾਂ ਨਹੀਂ।
ਹਾਂ, ਗੁਨਾਹ ਹੈ। ਬਾਗੀਆਂ ਨੂੰ ਆਸ਼ੀਰਵਾਦ ਦੇਣਾ ਗੁਨਾਹ ਹੈ, ਤੇ ਉਸ ਤੋਂ ਵੀ ਵੱਡਾ ਗੁਨਾਹ ਹੈ ਆਪਣਾ ਦਰਬਾਰ ਚਲਾਉਣਾ ਤੇ ਦੂਸਰੇ ਧਰਮ ਦੇ ਲੋਕਾਂ ਨੂੰ ਆਪਣੇ ਧਰਮ ਦੇ ਨਾਲ ਜੋੜਨਾ। <laughs> ਡਰੋ ਨਹੀਂ, ਤੁਸੀਂ ਤੇ ਸੰਤ ਹੋ, ਦਰਵੇਸ਼ ਹੋ। ਬਹੁਤ ਸਾਰੇ ਲੋਕ ਤੁਹਾਨੂੰ ਮੰਨਦੇ ਨੇ, ਬੜੀ ਮੰਨਤਾ ਹੈ ਤੁਹਾਡੀ। ਵੇਖੋ, ਸਾਡਾ ਮਜ਼ਹਬ ਮਜ਼ਹਬੀ ਲੋਕਾਂ ਦਾ ਖੂਨ ਬਹਾਉਣ ਤੋਂ ਮਨਾ ਕਰਦਾ ਹੈ। ਤੁਹਾਡਾ ਖੂਨ ਨਹੀਂ ਵਹਿਣ ਦਿਆਂਗੇ ਅਸੀਂ। ਨਜ਼ਰ ਬੰਦ ਕਰ ਲਓ ਤੇ ਮਹਿਮਾਨ ਖਾਨੇ 'ਚ ਇਹਨਾਂ ਦਾ ਬੰਦੋਬਸਤ ਕਰੋ। ਜੇ ਤੁਸੀਂ ਕਹਿੰਦੇ ਹੋ ਕਿ ਪਰਮਾਤਮਾ ਇੱਕ ਹੈ, ਤਾਂ ਫਿਰ ਇਸਲਾਮ ਦਾ ਪ੍ਰਚਾਰ ਕਿਉਂ ਨਹੀਂ ਕਰਦੇ?
ਗੁਰੂ ਸਾਹਿਬ ਨੇ ਫਰਮਾਇਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲੋ ਰਾਮ ਕੇ ਪਿੰਡ ਪਰਾਨ।
ਤੁਹਾਨੂੰ ਅੰਦਾਜ਼ਾ ਨਹੀਂ ਹੈ ਕਿ ਇਸ ਨਾਫਰਮਾਨੀ ਦਾ ਨਤੀਜਾ ਕੀ ਹੋ ਸਕਦਾ ਹੈ।
ਗੁਰੂ ਜੀ ਨੇ ਕਹਾ, ਅਗਰ ਇੱਕ ਪਰਮਾਤਮਾ ਦਾ ਪ੍ਰਚਾਰ ਕਰਨਾ ਗੁਨਾਹ ਹੈ ਤਾਂ ਅਸੀਂ ਉਸ ਦੇ ਗੁਨਾਹਗਾਰ ਹਾਂ।
ਫਿਰ ਯਾਸਾ ਦੇ ਕਾਨੂੰਨ ਦੇ ਮੁਤਾਬਿਕ ਸਜ਼ਾ ਭੁਗਤਣ ਦੇ ਲਈ ਤਿਆਰ ਕਰ ਲਓ ਆਪਣੇ ਇਸ ਗੁਰੂ ਨੂੰ।
ਹੁਜ਼ੂਰ, ਸਾਈਂ ਮੀਆਂ ਮੀਰ ਜੀ ਆਏ ਨੇ।
ਮੀਆਂ ਮੀਰ ਜੀ, ਆਉਣ ਦਿਓ।
ਵੇਖੋ, ਤੁਸੀਂ ਇਹ ਗਲਤ ਕਰ ਰਹੇ ਹੋ। ਅੱਲਾ ਦੇ ਬੰਦਿਆਂ ਨਾਲ ਇਹ ਸਲੂਕ ਠੀਕ ਨਹੀਂ ਹੈ।
ਸਾਈਂ ਜੀ, ਕੀ ਠੀਕ ਹੈ ਤੇ ਕੀ ਠੀਕ ਨਹੀਂ ਹੈ, ਇਹ ਤੇ ਬਾਦਸ਼ਾਹ ਜਾਣਦੇ ਨੇ।
ਮੈਂ ਤਾਂ ਬਾਦਸ਼ਾਹ ਅੱਗੇ ਵੀ ਇਹੀ ਫਰਿਆਦ ਕਰਨਾ ਚਾਹੁੰਦਾ।
ਬਾਦਸ਼ਾਹ ਸਾਨੂੰ ਹੁਕਮ ਕਰਕੇ ਕਸ਼ਮੀਰ ਰਵਾਨਾ ਹੋ ਚੁੱਕੇ ਨੇ। ਹੁਣ ਤੇ ਸਜ਼ਾ ਹੋ ਕੇ ਰਹੇਗੀ।
ਇਹ ਕਹਿਰ ਹੋ ਰਿਹਾ ਹੈ, ਕਹਿਰ! ਯਾ ਅੱਲਾਹ!
ਸੁਣੋ, ਸਭ ਤਿਆਰ ਹੈ?
ਜੀ ਹਜ਼ੂਰ, ਸਭ ਤਿਆਰ ਹੈ।
ਧਿਆਨ ਰੱਖਣਾ, ਖੂਨ ਨਹੀਂ ਵਹਿਣਾ ਚਾਹੀਦਾ। ਕਾਫਰਾਂ ਨੂੰ ਲੈ ਕੇ ਆਓ।
ਅਜੇ ਵੀ ਆਪਣਾ ਫੈਸਲਾ ਬਦਲ ਲਓ। ਅੱਲਾ ਦੇ ਬੰਦੇ ਦੇ ਨਾਲ ਇਹ ਕਹਿਰ ਨਾ ਕਰੋ, ਨਾ ਕਰੋ।
ਚੰਗੇਜ਼ ਖਾਨ ਦੇ ਦਰਬਾਰ 'ਚ ਤਿੰਨ ਸਜ਼ਾਵਾਂ ਹੁੰਦੀਆਂ ਸੀ: ਤਪਤ ਲੋਹ, ਤਪਤ ਬਾਲੂ, ਤਪਤ ਨੀਰ। ਅਬ ਜੇ ਮਨ ਡਰ ਰਿਹਾ ਹੈ ਤੇ ਅਜੇ ਵੀ ਵੇਲਾ ਹੈ, ਅਬ ਫੈਸਲਾ ਬਦਲ ਲਓ। ਆਖਰੀ ਮੌਕਾ ਹੈ, ਬਸ ਇੱਕ ਕਦਮ ਪਿੱਛੇ ਲੈਣਾ। ਹੂੰ।
ਯਾ ਅੱਲਾਹ!
ਬਲਦੀ ਲੋ ਤੇ ਬੈਠੇ ਨੇ ਅਰਜਨ ਗੁਰੂ, ਸੜਦੀ ਰੇਤਾਂ ਸੀਸ ਤੇ ਪੁਆ ਰਹੇ। ਜ਼ਬਰਾਂ ਦੀ ਅੱਗ ਵਿੱਚ ਬੈਠੇ ਰੱਬੀ ਨੂਰ ਨੇ, ਜੋ ਤੇਰਾ ਭਾਣਾ ਮਿੱਠਾ ਲਾਗੇ ਗਾ ਰਹੇ। ਮੇਰੇ ਪਾਤਸ਼ਾਹ, ਤਵੀ ਬਲਦੀ ਤੇ ਬੈਠੇ ਕਿਉਂ? ਹਰ ਅੱਖਰੋਂ ਪੜ੍ਹੀ ਤੁਸੀਂ ਮੁਸਕਰਾਏ ਕਿਉਂ?
ਛਲੇ ਹੋ ਗਏ ਮਹਿਰਾਂ ਦੇ ਮਾਲਕ ਦੇ। ਖੁਦਾ ਇਹ ਕਹਿਰ ਹੈ ਕੁਦਰਤ ਦੇ ਖਾਲਕ ਤੇ, ਕੁਰਬਾਨ ਹੋ ਕੇ ਦੱਸਿਆ ਕਿਵੇਂ ਧਰਮ ਦਾ ਦੀਪਕ ਜਗਾਈਦਾ।
ਚਲੋ, ਲਗਾਓ ਡੁਬਕੀ।
ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੇ, ਸੰਪੂਰਨ ਥੀਆ ਰਾਮ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ।
ਹਜ਼ੂਰ, ਇਹਨਾਂ ਬਾਕੀ ਕਾਫਰਾਂ ਦਾ ਕੀ ਕਰਨਾ?
ਵਾਪਸ ਜਾਣ ਦਿਓ ਇਹਨਾਂ ਨੂੰ। ਇਹੀ ਤੇ ਜਾ ਕੇ ਆਪਣੇ ਸਾਥੀਆਂ ਨੂੰ ਸੁਣਾਉਣਗੇ ਖੌਫ ਦੀ ਦਾਸਤਾਨ।
ਪੰਚਮ ਪਾਤਸ਼ਾਹ ਦੀ ਸ਼ਹਾਦਤ ਲਈ ਜਿੱਥੇ ਜਹਾਂਗੀਰ ਦੀ ਧਾਰਮਿਕ ਕੱਟੜਤਾ ਜ਼ਿੰਮੇਦਾਰ ਸੀ, ਉੱਥੇ ਚੰਦੂ ਸ਼ਾਹ ਦੀ ਈਰਖਾ ਤੇ ਬਦਲਾ ਲਓ ਨੀਤੀ ਨੇ ਵੀ ਵੱਡੀ ਭੂਮਿਕਾ ਨਿਭਾਈ।
ਹੁਣ ਵਕਤ ਆ ਗਿਆ ਹੈ ਕਿ ਧਰਮੀ ਲੋਕਾਂ ਨੂੰ ਆਪਣਾ ਧਰਮ ਬਚਾਉਣ ਦੇ ਲਈ ਪੀਰੀ ਦੇ ਨਾਲ ਮੀਰੀ ਦੀ ਸ਼ਕਤੀ ਵੀ ਧਾਰਨ ਕਰਨੀ ਹੋਏਗੀ। ਹੁਣ ਤਖਤ ਸਿਰਜੇ ਜਾਣਗੇ, ਤਲਵਾਰਾਂ ਲਿਸ਼ਕਣਗੀਆਂ ਤੇ ਨਗਾਰੇ ਖੜਕਣਗੇ, ਪਰ ਕਿਸੇ ਜ਼ਰ ਜ਼ਰੂ ਜ਼ਮੀਨ ਦੇ ਲਈ ਨਹੀਂ, ਬਲਕਿ ਹਕੂਮਤ ਦੇ ਜ਼ਬਰ ਜ਼ੁਲਮ ਨੂੰ ਰੋਕਣ ਲਈ ਤੇ ਇੱਕ ਧਰਮੀ ਰਾਜ ਦੀ ਨੀਂਹ ਰੱਖਣ ਲਈ।
ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਦੋ ਤਲਵਾਰਾਂ ਬੱਧੀਆਂ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਦੋ ਤਲਵਾਰਾਂ ਬੱਧੀਆਂ। ਉਹ ਸੱਚਾ ਤਖਤ ਸੁਹਾਇਓ ਸ਼੍ਰੀ ਗੁਰੂ ਪਾਏ ਕੇ, ਸ਼ਬ ਬਰਨੀ ਨਹਿ ਜਾਏ ਕਹੋ ਕਿਆ ਗਾਏ ਕੇ। ਰਬ ਸਸ ਭਏ ਮਲੀਨ ਸੁਦਰਸ਼ ਦਿਖਾਏ ਕੇ, ਸ਼੍ਰੀ ਗੁਰੂ ਤਖਤ ਬਿਰਾਜੈ ਪ੍ਰਭੂ।